ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਆ ਹਰੇ ਪਿਆਜ਼ ਤੇ ਨਾਲ ਆਪਣੇ ਕੋਲੇ ਤਿੰਨ ਚਾਰ ਟਮਾਟਰ, ਤੇ ਅੱਜ ਆਪਾਂ ਬਣਾਵਾਂਗੇ ਹਰੇ ਪਿਆਜ਼ ਤੇ ਟਮਾਟਰ ਦੀ ਚਟਨੀ। ਟਮਾਟਰ ਤੇ ਹਰੇ ਪਿਆਜ਼ ਆਪਾਂ ਸਾਫ਼ ਕਰਕੇ ਧੋ ਕੇ ਰੱਖ ਲਏ ਨੇਗੇ ਤੇ ਹੁਣ ਆਪਾਂ ਇਹਨਾਂ ਨੂੰ ਪੀਸਿਸ ਦੇ ਵਿੱਚ ਕੱਟ ਲਿਆ ਹੈਗਾ ਪਿਆਜ਼ ਤੇ ਹਰੇ ਟਮਾਟਰ ਨੂੰ। ਤੇ ਇੱਧਰ ਆਪਾਂ ਲੈ ਲਿਆ ਬਲੈਂਡਰ ਵਾਲਾ ਜੱਗ। ਜੱਗ ਦੇ ਵਿੱਚ ਆਪਾਂ ਪਾ ਲਿਆ ਟਮਾਟਰ ਤੇ ਵਿੱਚ ਹੀ ਹੁਣ ਆਪਾਂ ਪਾਵਾਂਗੇ ਜਿਹੜੇ ਆਪਾਂ ਪਿਆਜ਼ ਕੱਟੇ ਹੈਗੇ, ਥੋੜੇ ਛੋਟੇ ਛੋਟੇ ਪੀਸ ਆਪਾਂ ਕੱਟੇ ਜਿਹੜੇ ਪਿਆਜ਼ਾਂ ਦੇ ਹਰਿਆਂ ਦੇ। ਤੇ ਇਹਨਾਂ ਨੂੰ ਪਾ ਕੇ ਆਪਾਂ ਹੁਣ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਗ੍ਰਾਈਂਡ ਆਪਾਂ ਇਹ ਨਾ ਜ਼ਿਆਦਾ ਆਪਾਂ ਇਹਨਾਂ ਦਾ ਬਰੀਕ ਜਿਹਾ ਪੇਸਟ ਬਣਾਉਣਾ ਤੇ ਆਪਾਂ ਇਹਨੂੰ ਥੋੜੇ ਜਿਹੇ ਖੜਵੇਂ ਜਿਹੇ ਰੱਖਾਂਗੇ ਤਾਂ ਕਿ ਜਿਹੜੀ ਆਪਣੀ ਚਟਨੀ ਦਾ ਟੇਸਟ ਚੰਗੀ ਤਰ੍ਹਾਂ ਬਣੇ ਤੇ ਵਿੱਚ ਪਿਆਜ਼ ਤੇ ਟਮਾਟਰ ਦਾ ਟੇਸਟ ਵੀ ਆਪਾਂ ਨੂੰ ਚੰਗੀ ਤਰ੍ਹਾਂ ਆਵੇ। ਤੇ ਹੁਣ ਆਪਾਂ ਬਲੈਂਡਰ ਦੇ ਨਾਲ ਇਹਨਾਂ ਨੂੰ ਆਪਾਂ ਥੋੜਾ ਜਿਹਾ ਗ੍ਰਾਈਂਡ ਕਰ ਲਾਂਗੇ। ਹਾਂਜੀ, ਤੁਸੀਂ ਦੇਖ ਰਹੇ ਹੋ, ਆਪਾਂ ਬਲੈਂਡਰ ਦੀ ਹੈਲਪ ਲੈ ਕੇ ਤੇ ਆਪਾਂ ਕਰ ਲਿਆ ਗਾ ਇਹਨੂੰ ਥੋੜਾ ਜਿਹਾ ਦਰੜ ਫਰੜ ਜਾ। ਤੇ ਉਸ ਤੋਂ ਬਾਅਦ ਆਪਾਂ ਇਹਦਾ ਜਿਹੜਾ ਪੇਸਟ ਹੈ, ਇਹਨੂੰ ਆਪਾਂ ਸਾਰੇ ਨੂੰ ਕੱਢ ਲੈਣਾ ਗਾ ਇੱਕ ਪੈਨ ਦੇ ਵਿੱਚ। ਤੇ ਪੈਨ ਆਪਾਂ ਲੈ ਕੇ ਇਹਨੂੰ ਰੱਖ ਲੈਣਾ ਆਪਾਂ ਗੈਸ ਦੇ ਉੱਪਰ, ਗੈਸ ਸਟੋਵ ਦੇ ਉੱਪਰ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਦੇਸੀ ਘੀ। ਦੇਸੀ ਘੀ ਦੇ ਆਪਾਂ ਪਾਵਾਂਗੇ 2 ਚਮਚ। ਇੱਕ ਚਮਚ ਪਾ ਲਿਆ ਤੇ ਇੱਕ ਆਪਾਂ ਪਾਤਾ ਹੈਗਾ ਹੋਰ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕਰਾਂਗੇ ਗਰਮ। ਗਰਮ ਕਰਕੇ ਆਪਾਂ ਇੱਕਦਮ ਇਹਨੂੰ ਹੁਣ ਇਹਦੇ ਵਿੱਚ ਆਪਾਂ ਚਟਨੀ ਨਹੀਂ ਪਾਵਾਂਗੇ। ਹੁਣ ਆਪਾਂ ਪਾਵਾਂਗੇ ਘੀ ਦੇ ਵਿੱਚ ਜਿਹੜਾ ਆਪਾਂ ਦੇਸੀ ਘੀ ਆਪਾਂ ਪਾ ਕੇ ਗਰਮ ਕਰ ਲਿਆ ਸੀ, ਉਹਦੇ ਵਿੱਚ ਆਪਾਂ ਪਾਵਾਂਗੇ ਟੇਸਟ ਅਨੁਸਾਰ ਆਪਣੇ 2 ਚਮਚ ਨਮਕ ਦੇ। ਇੱਥੇ ਆਪਾਂ ਪਿੰਕ ਸਾਲਟ ਲਿਆ, ਤੁਸੀਂ ਕੋਈ ਵੀ ਲੈ ਸਕਦੇ ਹੋ ਆਪਦੇ ਟੇਸਟ ਅਨੁਸਾਰ। ਤੇ ਹੁਣ ਆਪਾਂ ਪਾਵਾਂਗੇ ਲਾਲ ਮਿਰਚ। ਲਾਲ ਮਿਰਚ ਤੇ ਨਮਕ ਆਪਾਂ ਆਪਦੇ ਆਪਦੇ ਟੇਸਟ ਅਨੁਸਾਰ ਪਾਉਣਾ। ਅਸੀਂ ਇੱਥੇ 2 ਹੀ ਚਮਚੇ ਨਮਕ ਦੇ ਤੇ 2 ਹੀ ਚਮਚੇ ਅਸੀਂ ਲਾਲ ਮਿਰਚ ਦੇ ਲਏ ਨੇਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਕਲਕਾ ਲਾਂਗੇ, ਕਲਕਾ ਲਾਂਗੇ ਮੀਨ ਭੁੰਨ ਲਾਂਗੇ। ਜਦੋਂ ਆਪਣੇ ਇਹ ਐ ਪੂਰਾ ਤਿਆਰ ਹੋ ਗਿਆ, ਜਿਹੜਾ ਫਰਾਈ ਕਰੀ ਜਾਂਦੇ ਆਪਾਂ ਘੀ ਦੇ ਵਿੱਚ ਨਮਕ ਤੇ ਮਿਰਚ, ਤੇ ਹੁਣ ਆਪਾਂ ਇਹਦੇ ਵਿੱਚ ਇੱਕਦਮ ਜਿਹੜੀ ਆਪਾਂ ਚਟਨੀ ਕੁੱਟੀ ਹੋਈ ਆ, ਉਹ ਪਾ ਦੇਣੀ ਹੈ। ਤੇ ਤੁਸੀਂ ਦੇਖਿਓ ਚਟਨੀ ਦਾ ਟੇਸਟ ਤੇ ਨਾਲੇ ਇਹਦਾ ਕਲਰ ਇੰਨਾ ਵਧੀਆ ਬਣ ਜਾਣਾ, ਦੇਖ ਕੇ ਚਟਨੀ ਨੂੰ ਮੱਲੋ ਮੱਲੀ ਦਿਲ ਕਰਨਾ ਖਾਣ ਨੂੰ। ਤੇ ਇੱਕਦਮ ਆਪਣੀ ਚਟਨੀ ਹੈ ਜਿਹੜੀ ਬਣ ਕੇ ਹੋ ਗਈ ਰੈਡੀ। ਮਿੰਟੋ ਮਿੰਟੀ ਇਹ ਚਟਨੀ ਤਿਆਰ ਹੋ ਜਾਂਦੀ ਹੈ, ਕੋਈ ਟਾਈਮ ਨਹੀਂ ਲੱਗਦਾ ਗਾ, ਬੜੀ ਟੇਸਟੀ ਲੱਗਦੀ ਹੈ। ਚਾਹੇ ਆਪਾਂ ਰੋਟੀ ਨਾਲ ਖਾਈਏ, ਚਾਹੇ ਪਰਾਂਠੇ ਨਾਲ ਖਾਈਏ ਤੇ ਚਾਹੇ ਆਪਾਂ ਬ੍ਰੇਕਫਾਸਟ, ਲੰਚ, ਡਿਨਰ ਜਦੋਂ ਵੀ ਖਾਈਏ, ਬਹੁਤ ਹੀ ਟੇਸਟੀ ਲੱਗਦੀ ਹੈ। ਕਦੇ ਵੀ ਆਪਾਂ ਨੂੰ ਐ ਨਹੀਂ ਲੱਗਣਾ ਵੀ ਇਹ ਚਟਨੀ ਹੈ, ਸਬਜ਼ੀ ਦੇ ਵਾਂਗੂ ਇਹ ਤਿਆਰ ਹੋ ਜਾਂਦੀ ਹੈ। ਤੇ ਹੁਣ ਆਪਣੀ ਜਿਹੜੀ ਚਟਨੀ ਹੈ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਇੱਕ ਬਾਊਲ ਦੇ ਵਿੱਚ ਕੱਢ ਲੈਣਾ ਹੈਗਾ ਤੇ ਹੁਣ ਖਾਣ ਲਈ ਆਪਣੇ ਇਹ ਚਟਨੀ ਹੋ ਗਈ ਤਿਆਰ, ਚਾਹੇ ਆਪਾਂ ਜਦੋਂ ਮਰਜ਼ੀ ਖਾਈਏ। ਤੇ ਤੁਹਾਨੂੰ ਕਿਵੇਂ ਲੱਗੀ ਸਾਡੀ ਚਟਨੀ ਦੀ ਵੀਡੀਓ? ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਤੁਸੀਂ ਚਟਨੀ ਬਣਾ ਕੇ ਜ਼ਰੂਰ ਦੱਸਿਓ ਤੁਹਾਡੀ ਚਟਨੀ ਕਿੱਦਾਂ ਦੀ ਬਣੀ। ਚਲੋ ਜੀ, ਇੱਥੇ ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਸਤਿ।